ਸਭ ਤੋਂ ਪਹਿਲਾਂ ਜਿਹੜੀ ਕਹਿੰਦੇ ਆ ਲੱਗੀ ਨਜ਼ਰ ਪੰਜਾਬ ਨੂੰ, ਇਹ ਤੋਂ ਮਿਰਚਾਂ ਵਾਰੋ, ਉਸੇ ਲੜੀ ਦੇ ਤਹਿਤ ਜਿਹੜਾ ਕਿ ਪੰਜਾਬ ਦੇ ਉੱਤੇ ਇੱਕ ਹੜ੍ਹਾਂ ਦੀ ਮਾਰ ਪੈ ਰਹੀ ਹੈ, ਬਹੁਤ ਹੀ ਭਾਰੀ ਤੇ ਭਿਆਨਕ ਹੈ। ਤੇ ਪ੍ਰਮਾਤਮਾ ਕਰੇ ਵੀ ਇਸ ਸਾਨੂੰ ਬਿਪਤਾ ਚੋਂ ਉਹੀ ਕੱਢਣ ਵਾਲਾ ਤੇ ਉਹੀ ਸਭ ਕੁਝ ਕਰਨ ਵਾਲਾ, ਕਰਨ ਕਰਾਵੇ ਮੇਰਾ ਦਾਤਾ। ਤੇ ਇਸੇ ਲੜੀ ਦੇ ਤਹਿਤ ਜੋ ਕਿ ਇੱਕ ਮੇਰੇ ਪਿੰਡ ਫੂਸ ਮੰਡੀ ਦੇ ਵਿੱਚ ਇੱਕ ਪਰਿਵਾਰ ਦਾ ਇੱਕ ਭਿਆਨਕ ਐਕਸੀਡੈਂਟ ਹੋ ਗਿਆ ਸੀ। ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਇੱਕ ਮਜ਼੍ਹਬੀ ਸਿੱਖ ਪਰਿਵਾਰ ਨਾਲ ਸੰਬੰਧ ਆ, ਘਰ ਵੀ ਬਹੁਤ ਮਾੜੀ ਤੇ ਖਸਤਾ ਹਾਲਤ ਆ। ਤੇ ਉਹਦੇ ਲਈ ਸਾਡੇ ਭਰਾ ਨੇ ਇੱਕ ਮਦਦ ਭੇਜੀ ਹੈ, ਕਿਉਂਕਿ ਉਹ ਚੱਲ ਫਿਰ ਨਹੀਂ ਸਕਦਾ, ਉਹਦਾ ਚੂਲਾ ਟੁੱਟ ਗਿਆ, ਬੱਚੇ ਹੈ, ਉਹ ਵੀ ਕਮਾਉਣ ਜੋਗੇ ਨਹੀਂ ਹੈਗੇ। ਤੇ ਅੱਜ ਉਹ ਜਿਹੜੀ ਰਸਦ ਸੀਗੀ, ਅਸੀਂ ਮੇਰੇ ਭਰਾ ਨੇ ਸਾਡੇ ਕੋਲੇ ਭੇਜੀ ਤੇ ਅਸੀਂ ਸਾਰਿਆਂ ਦੇ ਸਾਹਮਣੇ ਇਹ ਭਰਾ ਨੂੰ ਇਹ ਜੋ ਵੀ ਰਾਸ਼ਨ ਆ, ਇਹ ਦੇ ਕੇ ਜਾਂਦੇ ਆ। ਤੇ ਮੇਰੇ ਨਾਲ ਮੈਂਬਰ ਸਾਹਿਬ ਸਾਡੇ ਕੁਲਦੀਪ ਸਿੰਘ ਜੀ, ਜਸਪਾਲ ਸਿੰਘ ਜੀ, ਤੇ ਇਹ ਹੈ ਜੋ ਅਸੀਂ ਇਹਨੂੰ ਮਾਲੀ ਸਹਾਇਤਾ ਲਈ, ਕਿਉਂਕਿ ਦੇਖੋ ਬੰਦਾ ਕਿੰਨਾ ਕਰ ਸਕਦਾ ਜਿੰਨੀ ਕੁ ਉਹਦੀ ਹਸਤੀ ਹੋਵੇ, ਹਨਾ। ਤੇ ਆਹ ਬਾਈ ਨੂੰ ਅਸੀਂ ਮਾਲੀ ਸਹਾਇਤਾ ਦੇ ਰਹੇ ਹਾਂ। ਤੇ ਇਹ ਚੀਜ਼ ਆ ਬਾਈ, ਤੁਹਾਨੂੰ ਇਹ ਸਾਡੇ ਉਪਰਾਲੇ ਕਿਹੋ ਜਿਹੇ ਲੱਗਦੇ ਆ, ਤੁਸੀਂ ਕਮੈਂਟਾਂ ਰਾਹੀਂ ਦੱਸਣਾ। ਤੇ ਸੋ ਭਰਾਵਾਂ ਨੂੰ, ਨਗਰ ਨੂੰ ਮੈਂ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਮਦਦ ਕਰੀਏ, ਕਿਉਂਕਿ ਨਗਰ ਦੇ ਮੂਹਰੇ ਕੋਈ ਵੱਡੀ ਚੀਜ਼ ਨਹੀਂ। ਇੱਕ ਇਸ ਪਰਿਵਾਰ ਦੇ ਲਈ ਆਪਾਂ ਨੂੰ ਖੜਨ ਦੀ ਲੋੜ ਹੈ। ਇਹ ਮੁੰਡੇ ਸਾਡੇ ਯੂਥ ਦੇ ਹੈ ਤੇ ਇਹ ਸਾਰੇ ਮੁੰਡੇ ਜਿਹੜੇ ਕਿ ਨਾਲ ਇਹਨਾਂ ਦੇ ਲਈ ਪਿੰਡ ਦੇ ਵਿੱਚ ਉਗਰਾਹੀ ਵੀ ਕਰ ਰਹੇ ਹੈ। ਜੋ ਵੀ ਜਿੰਨੇ ਬੰਦੇ ਕੋਈ ਭਰਾ ਪਿੰਡ ਦਾ, ਭੈਣ ਭਰਾ ਮਦਦ ਕਰ ਰਿਹਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕੋਟੀ ਕੋਟੀ। ਬਾਕੀ ਕੁਲਦੀਪ ਸਿੰਘ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਬਾਈ ਦੀ ਵੱਧ ਤੋਂ ਵੱਧ ਮਦਦ ਕਰੋ, ਹੋਰ ਵੀ ਕੋਈ ਵੀਡੀਓ ਦੇਖ ਰਿਹਾ, ਕਿਉਂਕਿ ਬਾਈ ਨੂੰ ਮਦਦ ਦੀ ਬਹੁਤ ਲੋੜ ਆ ਤੇ ਇਹੀ ਇਨਸਾਨੀਅਤ ਹੈ ਕਿ ਇਨਸਾਨ ਇਨਸਾਨ ਦੀ ਮਦਦ ਕਰੇ।
ਤੇ ਸੋ ਮੈਂ ਇੱਕ ਬੇਨਤੀ ਕਰਦਾ ਵੀ ਜਿਹੜੇ ਭਾਈ ਹੜ੍ਹ ਪ੍ਰਭਾਵਿਤ ਵੀਰ ਹੈ ਤੇ ਜਿਵੇਂ ਵੀ ਸਰਕਾਰ ਅਲਰਟ ਕਰਦੀ ਹੈ ਤੇ ਇੰਨੀ ਕੁ ਬਾਈ ਸਾਵਧਾਨੀ ਰੱਖੋ, ਕਿਉਂਕਿ ਪਾਣੀ ਦਾ ਤੇ ਅੱਗ ਦਾ ਕੋਈ ਪਤਾ ਨਹੀਂ ਹੁੰਦਾ ਕਿੱਧਰ ਨੂੰ ਭੌਂ ਲੇ। ਤੇ ਸੋ ਸੇਵਾ ਕਰਨ ਜਾਂਦੇ ਵੀਰ ਉਹ ਵੀ ਧਿਆਨ ਨਾਲ ਜਾਣ, ਹੌਲੀ ਜਾਣ, ਆਪਦਾ ਧਿਆਨ ਰੱਖਣ, ਆਪਦੇ ਪਰਿਵਾਰ ਦਾ ਧਿਆਨ ਰੱਖਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਫੋਟੋ।
ਵੀਡੀਓ ਬਣਦੀ ਹੈ ਬਈ। ਚਲੋ ਚੱਲ ਬਈ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਫੂਸ ਮੰਡੀ ਦੇ ਤੇ ਸਾਡੀ ਨਗਰ ਪੰਚਾਇਤ ਜੋ ਕਿ ਸਾਨੂੰ ਇੱਕ ਭਰਾ ਵੱਲੋਂ ਸੇਵਾ ਭੇਜੀ ਗਈ ਸੀ ਪਿੰਡ ਦੇ ਲਈ, ਗਰੀਬ ਪਰਿਵਾਰਾਂ ਦੇ ਲਈ, ਤੇ ਜਿਹੜੇ ਕਿ ਵੈਸੇ ਤਾਂ ਪਰਮਾਤਮਾ ਦੀ ਮਿਹਰ ਨਾਲ ਵੀ ਹਰ ਕੋਈ ਲੋੜਵੰਦ ਹੁੰਦਾ ਗਾ, ਤੇ ਜਿਹੜੇ ਕਿ ਅਤੀ ਲੋੜਵੰਦ ਆ, ਉਹ ਅਸੀਂ ਬੈਠ ਕੇ ਡਿਸਕਸ਼ਨ ਕਰੀ ਵੀ ਦੋ ਤਿੰਨ ਪਰਿਵਾਰ ਜਿਹੜੇ ਕਿ ਅਤੀ ਗਰੀਬ ਆ, ਜਿਹੜਾ ਕਿ ਘਰ ਦੇਖੋ ਤੇ ਇਹ ਮਾਤਾ ਦਾ ਦੁੱਖ ਆ ਵੀ ਇਹਦੇ ਛੋਟੀ ਉਮਰ ਦੇ ਵਿੱਚ ਬੱਚਿਆਂ ਦੀ ਡੈਥ ਹੋ ਜਾਣੀ। ਇਹ ਬਾਪੂ ਜੀ ਹੈ, ਇੱਧਰ ਇੱਧਰੋਂ ਇਹਨਾਂ ਦੇ ਜਿਹੜੇ ਕਿ ਗੋਡਿਆਂ ਤੋਂ ਤੁਰਨ ਤੋਂ ਬਿਲਕੁਲ ਅਸਮਰੱਥ ਆ। ਗੁਰੂ ਸਿੰਘ, ਕੀ ਹਾਲ ਆ ਤੇਰਾ?
ਬਸ ਠੀਕ ਹੈ।
ਤੇ ਜਾਣੀ ਕਿ ਇਹਨਾਂ ਦੇ ਲਈ ਸਾਡੇ ਵੀਰ ਨੇ ਜੋ ਕਿ ਹੜ੍ਹਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੇ ਲਈ ਇੱਕ ਰਾਸ਼ਨ ਭੇਜਿਆ ਮਹੀਨੇ ਦਾ। ਤੇ ਸੋ ਭੂਆ ਜੀ, ਆਪ ਪ੍ਰਵਾਨ ਕਰੋ ਤੇ ਜੋ ਵੀ ਸਾਥੋਂ ਸਾਡੇ ਨਗਰ ਤੋਂ ਸਰਿਆ, ਅਸੀਂ ਹੋਰ ਵੀ ਮਦਦ ਕਰਾਂਗੇ। ਕਿਉਂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।